ਸਿਆਣੇ ਕਹਿੰਦੇ ਹੁੰਦੇ ਆ, ਦੋ ਦਿਨ ਦਾ ਮਜ਼ਾ ਤੇ ਉਮਰ ਭਰ ਸਜ਼ਾ। ਬੰਦੇ ਬੰਦੇ ਜਿੱਡਾ ਘਾਹ ਹੋ ਗਿਆ, ਮੇਰੇ ਮੇਰੇ ਜਿੱਡਾ ਤੇ ਹੋ ਹੀ ਗਿਆ, ਬੰਦੇ ਦਾ ਤਾਂ ਪਤਾ ਨਹੀਂ ਹੈ। ਦੇਖੋ ਤੇ ਤੋਰੀਆਂ ਦੇਖੋ, ਕਿੱਡੀਆਂ ਕਿੱਡੀਆਂ ਲੰਬੀਆਂ ਤੋਰੀਆਂ ਸੀ। ਜੇ ਢੋਣਾ ਇਹਦੇ ਵਿੱਚ।
ਇਹ ਤਾਂ ਮੱਡ ਪੂਲ ਹੀ ਬਣ ਗਿਆ।
ਹੈ ਮੱਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਕੁਝ ਤੁਹਾਨੂੰ ਖਾਸ ਵਿਖਾਵਾਂਗੇ। ਖਾਸ ਕੀ ਕਿ ਨੁਕਸਾਨ ਹੀ ਮੇਰਾ ਬਹੁਤ ਜ਼ਿਆਦਾ ਹੋ ਗਿਆ। ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਆਪਾਂ ਛੁੱਟੀਆਂ ਹੋਈਆਂ ਸੀਗੀਆਂ ਤੇ ਗਏ ਸੀਗੇ ਮੰਮੀ ਦੇ ਘਰੇ। ਸਿਆਣੇ ਕਹਿੰਦੇ ਹੁੰਦੇ ਆ, ਦੋ ਦਿਨ ਦਾ ਮਜ਼ਾ ਤੇ ਉਮਰ ਭਰ ਸਜ਼ਾ। ਉਹ ਗੱਲ ਆ ਵੀ ਜਿਹੜੀ ਅਸੀਂ ਦਸ ਦਿਨ ਉੱਥੇ ਬੜੇ ਆਰਾਮ ਨਾਲ ਮਜ਼ਾ ਐਸ਼ ਪ੍ਰਸਤੀ ਕਰਦੇ ਆਏ ਆ ਤੇ ਮਗਰੋਂ ਦੇਖੋ ਸਾਡੇ ਹਾਲਤ ਕੀ ਬਣ ਗਈ ਹੈ ਸਾਡੇ ਗਾਰਡਨ ਦੀ। ਅਸੀਂ ਵੀਡੀਓ ਪਾਈ ਸੀ ਥੋੜੇ ਦਿਨ ਉੱਥੇ ਜਦੋਂ ਹੈਗੇ ਸੀਗੇ, ਮੰਮੀ ਕੇ ਗਾਰਡਨ ਨਾ ਇਦਾਂ ਬਿਖਰਿਆ ਜਿਹਾ ਪਿਆ ਸੀਗਾ ਗਮਲੇ ਸਾਰੇ, ਤੇ ਮੈਂ ਉੱਥੇ ਵੀਡੀਓ ਬਣਾਈ ਸੀ ਜਿਹੜਾ ਦੱਸਿਆ ਸੀ ਪੇਕਿਆਂ ਦੇ ਗਾਰਡਨ ਨੂੰ ਕੀਤਾ ਹਰਾ ਭਰਾ, ਤੇ ਸਾਡਾ ਇੰਨਾ ਪਤਾ ਹੀ ਨਹੀਂ ਵੀ ਸਾਡਾ ਜਿਹੜਾ ਗਾਰਡਨ ਆ ਉਹ ਸਾਰਾ ਹੀ ਤਹਿਸ ਨਹਿਸ ਹੋ ਗਿਆ। ਉਸ ਤੋਂ ਪਹਿਲਾਂ ਜਿਵੇਂ ਬਾਰਿਸ਼ਾਂ ਨਹੀਂ ਹੁੰਦੀਆਂ ਸੀਗੀਆਂ ਤੇ ਧੁੱਪ ਦੇ ਨਾਲ ਗਮਲੇ ਸਾਰੇ ਸੜ ਗਏ, ਤੇ ਕੁਛ ਜਦੋਂ ਬਾਰਿਸ਼ ਆ ਕੇ ਸਾਰਾ ਪਾਣੀ ਪੈ ਗਿਆ, ਤੁਸੀਂ ਦੇਖੋ ਤੋਰੀਆਂ ਦੀਆਂ ਵੱਲਾਂ ਆ ਕੀ ਐਵੇਂ ਫਾਲਤੂ ਹੀ ਇੰਨਾ ਕੁਛ ਇਹਦੇ ਵਿੱਚ ਉੱਗ ਚੁੱਕਾ। ਤੇ ਤੋਰੀਆਂ ਦੇਖੋ ਕਿੱਡੀਆਂ ਕਿੱਡੀਆਂ ਲੰਬੀਆਂ ਤੋਰੀਆਂ ਸੀ ਜਿਹੜੀਆਂ ਸਾਰੀਆਂ ਸੜ ਚੁੱਕੀਆਂ। ਇਹਦੇ ਵਿੱਚ ਦਸ ਬਾਰਾਂ ਤੋਰੀਆਂ ਹੋਣੀਆਂ ਵੀ ਜਿਹੜੀਆਂ ਇਹ ਸੜ ਚੁੱਕੀਆਂ ਸਾਰੀਆਂ ਹੀ। ਇੱਧਰ ਆ ਸਾਡੀਆਂ ਜਿਹੜੀਆਂ ਕਸ਼ਮੀਰੀ ਮਿਰਚਾਂ, ਇਹਨਾਂ ਨੂੰ ਥੋੜੀ ਜਿਹੀ ਤਾਂ ਸੁਰਤ ਆਈ ਆ, ਪਰ ਫਿਰ ਵੀ ਇਹਨਾਂ ਦਾ ਵੀ ਜਿਹੜਾ ਬਹੁਤ ਨੁਕਸਾਨ। ਫਾਲਤੂ ਇਹਦੇ ਵਿੱਚ ਜਿੰਨਾ ਵੀ ਘਾਹ ਸੀਗਾ, ਇੱਧਰ ਤੁਸੀਂ ਦੇਖ ਸਕਦੇ ਹੋ, ਦੇਖੋ ਬੰਦੇ ਬੰਦੇ ਜਿੱਡਾ ਘਾਹ ਵਾ ਸਾਰਾ ਉੱਗ ਗਿਆ। ਤੇ ਇਹ ਜਿਹੜਾ ਦੇਖੋ ਬੱਚਿਆਂ ਨੇ ਪੂਲ ਬਣਾਇਆ ਸੀ ਵਿੱਚ ਪੋਲੀਥੀਨ ਰੱਖ ਕੇ, ਪੋਲੀਥੀਨ ਅਸੀਂ ਚੁੱਕ ਗਏ ਸੀਗੇ ਤੇ ਇਹ ਹੁਣ ਵਿੱਚ ਇਹਦੇ ਪਾਣੀ ਭਰ ਗਿਆ ਤੇ ਇਹ ਬਣ ਗਿਆ ਜੀ ਪੂਲ। ਗੁੱਡੂ ਹੁਣ ਨਹਾ ਇਹਦੇ ਵਿੱਚ।
ਇਹ ਤਾਂ ਮੱਡ ਪੂਲ ਹੀ ਬਣ ਗਿਆ।
ਹੈ ਮੱਡ ਪੂਲ ਹੀ ਬਣ ਗਿਆ, ਕੋਈ ਗੱਲ ਨਹੀਂ, ਮੱਡ ਇਸ਼ਨਾਨ ਵੀ ਕਰਨਾ ਚਾਹੀਦਾ, ਨਹਾ। ਤੇ ਇੱਧਰ ਘਾਹ ਵੀ ਦੇਖੋ, ਬੰਦੇ ਬੰਦੇ ਜਿੱਡਾ ਘਾਹ ਹੋ ਗਿਆ, ਮੇਰੇ ਮੇਰੇ ਜਿੱਡਾ ਤੇ ਹੋ ਹੀ ਗਿਆ, ਬੰਦੇ ਦਾ ਤਾਂ ਪਤਾ ਨਹੀਂ ਹੈ। ਦੇਖੋ ਮੇਰੇ ਤੋਂ ਉੱਤੇ ਜਾ ਰਿਹਾ ਨਾ। ਤੇ ਇਹ ਚ ਲੱਗੀਆਂ ਮੇਰੀਆਂ ਪੀਲੀਆਂ ਸ਼ਿਮਲਾ ਮਿਰਚਾਂ। ਹੁਣ ਇਹਨਾਂ ਦੀ ਪੂਰੀ ਸਾਫ਼ ਸਫਾਈ ਸਾਨੂੰ ਕਰਨੀ ਪਊਗੀ। ਮਜ਼ਾ ਸਜ਼ਾ ਦੀ ਜਿਹੜੀ ਗੱਲ ਮੈਂ ਦੱਸੀ ਸੀ ਉਹ ਇਹੀ ਸੀਗੀ ਵੀ ਉੱਥੇ ਆਰਾਮ ਨਾਲ ਸਰਕਾਰੀ ਰੋਟੀਆਂ ਤੇ ਬੈਠੇ ਸੀਗੇ, ਖਾ ਪੀ ਕੇ ਮਜ਼ਾ ਕਰਦੇ ਸੀਗੇ। ਇਹ ਹੁਣ ਸਜ਼ਾ ਲੱਗ ਗਈ ਆ ਵੀ ਇਹ ਆਪ ਨੂੰ ਹੀ ਸਾਰਾ ਕਰਨਾ ਪੈਣਾ। ਤੇ ਇੱਧਰ ਦੇਖੋ ਇਹ ਕੱਦੂ ਲੱਗਾ ਸੀਗਾ, ਉਹ ਵੀ ਸਾਰਾ ਖਰਾਬ ਹੋ ਗਿਆ ਕਿਉਂਕਿ ਬਾਰਿਸ਼ ਪੈਣ ਕਰਕੇ ਸਾਰਾ ਥੱਲੇ ਨੂੰ ਕੀੜਾ ਜਿਹਾ ਵੀ ਕੋਈ ਲੱਗ ਗਿਆ। ਐਡੇ ਐਡੇ ਕੱਦੂ ਨੇ ਸਾਰੇ ਖਰਾਬ ਹੋ ਚੁੱਕੇ। ਉਹ ਉੱਧਰ ਵੀ ਸਾਹਮਣੇ ਦੇਖੋ, ਉਹ ਵੀ ਕੱਦੂ ਖਰਾਬ ਹੋ ਗਏ, ਯਾਨੀ ਕਿ ਪੂਰਾ ਗਾਰਡਨ ਹੀ ਤਹਿਸ ਨਹਿਸ ਹੋ ਗਿਆ ਮੇਰਾ। ਬਾਗ ਬਗੀਚਾ ਜਿਹੜਾ ਇੰਨਾ ਸੋਹਣਾ ਮੈਂ ਸਜਾਇਆ ਸੀ, ਇਹ ਵੀ ਕਹਿੰਦੇ ਬੱਚਿਆਂ ਵਾਂਗੂ ਸਵਾਰਨਾ ਪੈਂਦਾ ਵਾ, ਤੇ ਹੁਣ ਇਹਦੇ 'ਚ ਚਾਰ ਦਿਨ ਜੇ ਸਾਡਾ ਧਿਆਨ ਨਹੀਂ ਦਿੱਤਾ ਗਿਆ ਤੇ ਸਾਰਾ ਹੀ ਖਰਾਬ ਹੋ ਚੁੱਕਿਆ। ਜਾ ਕੇ ਉੱਥੋਂ ਦਿਲ ਨਹੀਂ ਕੀਤਾ ਆਉਣ ਨੂੰ। ਮੇਰੀ ਇਹ ਜਿਹੜੀ ਚਲਾਈ ਸੀ ਇਹ ਵੀ ਸਾਰੀ ਝੜ ਚੁੱਕੀ ਆ। ਹੁਣ ਇਹ ਫਾਲਤੂ ਜਿਹੜਾ ਰਹਿ ਗਿਆ, ਇਹਦੇ ਵਿੱਚ ਕੋਈ ਬੀ ਨਹੀਂ ਰਹਿ ਗਿਆ, ਇਹ ਵੀ ਖਰਾਬ ਹੋ ਚੁੱਕਿਆ। ਤੇ ਕੁਛ ਇਹ ਵੱਲਾਂ ਦੀ ਕਾਟ ਛਟਾਈ ਸਾਰੀ, ਉਧਰਲੇ ਪਾਸੇ ਜਿਹੜਾ ਗਾਰਡਨ ਉਹਦਾ ਵੀ ਬਹੁਤ ਬੁਰਾ ਹਾਲ, ਇੰਨਾ ਇੰਨਾ ਘਾਹ ਉਹਦੇ ਵਿੱਚ ਵੀ ਹੋ ਗਿਆ। ਤੇ ਕੁਛ ਬਾਰਿਸ਼ ਕਰਕੇ, ਇਹੀ ਪਹਿਲਾਂ ਬਾਰਿਸ਼ ਪੈ ਜਾਣੀ ਚਾਹੀਦੀ ਸੀਗੀ, ਤੇ ਮੇਰੇ ਜਿਹੜਾ ਪੌਦੇ ਆ ਵਿਚਾਰੇ ਖਰਾਬ ਨਾ ਹੁੰਦੇ। ਪੌਦਿਆਂ ਨੂੰ ਬਾਰਿਸ਼ ਓਨੀ ਨਹੀਂ ਲੱਗੀ ਜਿੰਨੀ ਕਿ ਘਾਹ ਨੂੰ ਲੱਗ ਗਈ ਆ। ਘਾਹ ਇੰਨਾ ਜ਼ਿਆਦਾ ਹੋ ਗਿਆ ਤੇ ਇੱਕ ਮੱਛਰ ਵੀ ਇੱਥੇ ਬਹੁਤ ਜ਼ਿਆਦਾ ਹੋਇਆ। ਆਜੋ ਦੂਜੇ ਪਾਸੇ ਵਿਖਾਉਂਦੇ ਆਪਾਂ ਤੁਹਾਨੂੰ। ਤੇ ਇੱਧਰ ਜਿਹੜੇ ਚੱਪਣ ਕੱਦੂ ਸੀਗੇ, ਉਹ ਵੀ ਸਾਰੇ ਐ ਤਹਿਸ ਨਹਿਸ ਹੋ ਗਏ। ਤੇ ਇੱਧਰ ਦੇਖੋ ਅਮਰੂਦ, ਉਹ ਉੱਥੇ ਹੀ ਅਮਰੂਦ, ਇਹ ਸਾਰਾ ਹੀ ਡਿੱਗ ਗਿਆ, ਕੁਛ ਗਵਾਂਢੀਆਂ ਘਰੇ ਚਲ ਗਏ। ਪਿਛਲੇ ਵਲੌਗ 'ਚ ਆਪਾਂ ਤੁਹਾਨੂੰ ਦੱਸਿਆ ਸੀ ਨਾ ਵੀ ਇਹ ਵੱਲਾਂ ਜਿਹੜੀਆਂ ਗਵਾਂਢੀਆਂ ਘਰੇ ਜਾ ਰਹੀਆਂ ਨੇ, ਹੁਣ ਉਹ ਫੇਰ ਇੱਧਰ ਚੜ ਗਏ ਆ। ਇਹਨਾਂ ਦੀ ਐ ਕਟਾਈ ਛਲਾਈ ਕਰਨੀ ਪੈਣੀ ਹੈ ਤੇ ਜਿਹੜਾ ਅਮਰੂਦ ਆ ਇਹਨੂੰ ਬੰਨਣਾ ਪੈਣਾ। ਦੇਖੋ ਅਮਰੂਦ ਕਿੰਨੇ ਸੋਹਣੇ ਨੂੰ ਲੱਗੇ ਆ। ਇਹ ਸਾਡਾ ਨੈਚੁਰਲ ਅਮਰੂਦ ਆ, ਆਪਣੇ ਆਪ ਜਿਹੜੇ ਉੱਗੇ ਹੋਏ ਆ ਸਾਡੇ ਗਾਰਡਨ 'ਚ, ਤੇ ਬੜੇ ਇਹਨਾਂ ਦੇ ਮਿੱਠੇ ਅਮਰੂਦ ਆ ਤੇ ਇਹਨਾਂ ਨੂੰ ਆਪਾਂ ਨੂੰ ਬੰਨਣਾ ਪਊਗਾ। ਤੇ ਇੱਧਰ ਜਿਹੜੀਆਂ ਗਵਾਰੇ ਦੀਆਂ ਫਲੀਆਂ ਸੀ, ਉਹ ਵੀ ਦੇਖੋ ਐ ਲੰਮੇ ਪੈ ਗਈਆਂ, ਜਿਵੇਂ ਉਹ ਬਾਰਿਸ਼ ਜ਼ਿਆਦੀ ਆਉਣ ਤੇ ਕਣਕ ਝੋਨਾ ਨਹੀਂ ਵਿਛ ਜਾਂਦਾ, ਉਦਾਂ ਹੋਇਆ ਪਿਆ। ਇਹ ਵੀ ਵੱਲ ਜਿਹੜੀ ਉੱਤੇ ਤਾਂ ਬੰਨੀ ਸੀ ਅਸੀਂ, ਫੇਰ ਡਿੱਗ ਪਈ ਥੱਲੇ। ਇੱਧਰ ਕਰੇਲਿਆਂ ਦੀ ਵੱਲ ਤਾਂ ਪਤਾ ਹੀ ਨਹੀਂ ਕਿਵੇਂ, ਚਾਹੇ ਤੇ ਹਵਾ ਜ਼ਿਆਦੀ ਆਉਣ ਕਰਕੇ ਇੱਧਰ ਤਾਰਾਂ ਨਾਲ ਅੜ ਕੇ ਦੇਖੋ ਸਾਰੀ ਸੜ ਗਈ। ਪੂਰੇ ਗਾਰਡਨ 'ਚ ਜੇ ਸਹੀ ਹੈ ਤੇ ਅਮਰੂਦ ਤੇ ਚਾਹੇ ਜਿਹੜੇ ਮਾਲਟੇ ਆ, ਇਹ ਸਾਰੇ ਵਧੀਆ ਨੇ ਅਜੇ, ਕਿਉਂਕਿ ਥੋੜਾ ਵੱਡਾ ਦਰਖਤ ਹੋ ਗਿਆ ਹੋ ਚੁੱਕਾ ਸੀ ਨਾ। ਤੇ ਇੱਧਰ ਦੇਖੋ, ਇਹ ਜਿਹੜਾ ਗਾਰਡਨ ਆ ਮੇਰਾ, ਉਹਦੇ ਪੂਰਾ ਹੀ ਜੰਗਲ ਬਣ ਚੁੱਕਾ। ਜਿਵੇਂ ਅੰਦਰ ਜੰਗਲ ਬਣਿਆ, ਉਸੇ ਤਰ੍ਹਾਂ ਇਹ ਜੰਗਲ ਪੂਰਾ ਬਣ ਚੁੱਕਾ। ਇਹਦੀ ਵੀ ਸਾਫ਼ ਸਫਾਈ ਕਰਨੀ ਪਊਗੀ। ਤੇ ਇਹਦੀ ਸਾਫ਼ ਸਫਾਈ ਕਿਵੇਂ ਕਰਨੀ, ਇਹ ਦੇਖੋ, ਇਦਾਂ ਮੈਂ ਸਾਰੀ ਸਾਫ਼ ਸਫਾਈ ਇਹਦੀ ਤੇ ਕਰ ਚੁੱਕੀ ਹਾਂ। ਇਹ ਵੀ ਇਦਾਂ ਹੀ ਭਰਿਆ ਸੀਗਾ ਤੇ ਸਾਫ਼ ਸਫਾਈ ਕਰਨ ਤੋਂ ਬਾਅਦ ਇਦਾਂ ਦਾ ਗਾਰਡਨ ਹੋ ਜਾਊਗਾ। ਜਿਹੜੇ ਜਿਹੜੇ ਦੇਖੋ ਭੁ- ਭਿੰਡੀਆਂ ਦੇ ਬੂਟੇ ਹੋਏ ਆ ਨਾ, ਇਹ ਭਿੰਡੀਆਂ ਦੇ ਬੂਟਿਆਂ ਜਿੱਡਾ ਹੀ ਘਾਹ ਹੋਇਆ ਸੀਗਾ। ਸਾਰਾ ਹੀ ਸਾਫ਼ ਕਰ ਕਰਕੇ ਉਹ ਉਧਰਲੇ ਪਾਸੇ ਅਸੀਂ ਢੇਰ ਲਾਇਆ। ਉਹ ਉੱਥੋਂ ਤੱਕ ਸ਼ਿਮਲਾ ਮਿਰਚਾਂ, ਉਹ ਵੀ ਪੱਕ ਚੁੱਕੀਆਂ ਸੀਗੀਆਂ। ਇਹ ਬੂਟੇ ਵੀ ਸਾਰੇ ਵਿੱਚ ਦੱਬੇ ਪਏ ਸੀਗੇ। ਤੇ ਅੱਜ ਫੇਰ ਬਾਰਿਸ਼ ਹੋਈ ਆ। ਕੱਲ ਜਿਹੜੀ ਬਾਰਿਸ਼ ਰੁਕੀ ਸੀ ਤੇ ਮੈਂ ਸਾਰੀ ਸਾਫ਼ ਸਫਾਈ ਇਹਦੀ ਕੀਤੀ ਸੀਗੀ। ਪਪੀਤੇ ਵੀ ਵਿਚਾਰੇ ਸਾਰੇ ਨੱਪੇ ਪਏ ਸੀ ਉਹਦੇ ਵਿੱਚ। ਇਹ ਦੇਖੋ, ਪਹਿਲਾਂ ਬਾਰਿਸ਼ ਹੁੰਦੀ ਨਹੀਂ ਰਹੀ ਤੇ ਸ਼ਿਮਲਾ ਮਿਰਚਾਂ ਨਿੱਕੀਆਂ ਨਿੱਕੀਆਂ ਹੀ ਪੱਕ ਚੁੱਕੀਆਂ ਨੇ ਤੇ ਕੁਝ ਖਰਾਬ ਹੋ ਕੇ ਵੀ ਡਿੱਗ ਗਈਆਂ ਸੀ, ਜਾਨੀ ਕਿ ਪੂਰਾ ਹੀ ਸਤਿਆਨਾਸ਼ ਹੀ ਹੋਇਆ ਪਿਆ ਵਾ। ਤੇ ਜਿਹੜੀ ਇੱਧਰ ਆ ਕੱਦੂ ਦੀ ਵੱਲ, ਇਹ ਸਾਰੀ ਬਾਹਰ ਚਲੇਗੀ, ਉਧਰਲੀ ਸਾਈਡ ਤੇ ਚਲੇਗੀ। ਹੁਣ ਉਧਰੋਂ ਸਾਰੇ ਘਾਹ ਦੇ ਵਿੱਚੋਂ ਖਿੱਚ ਕੇ ਇੱਧਰ ਲਿਆਉਣੀ ਪੈਣੀ ਆ। ਇੱਧਰੋਂ ਸਾਰਾ ਖਤਮ ਹੋ ਗਿਆ ਦਾ ਮੁੱਦਾ, ਸਾਰੀ ਬਾਹਰ ਹੀ ਨਿਕਲ ਗਈ ਆਪਣੇ ਆਪ ਹੀ। ਤੇ ਹੁਣ ਦੇਖੋ, ਇਹਨਾਂ ਨੂੰ ਥੋੜਾ ਜਿਹਾ ਇਧਰੋਂ ਤੇ ਸਵਾਰਿਆ, ਹੁਣ ਵਾਰੀ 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 ਜਿਵੇਂ ਜਿਵੇਂ ਟਾਈਮ ਲੱਗਦਾ ਜਾਊਗਾ, ਫਿਰ ਉਧਰਲੇ ਪਾਸੇ ਵੀ ਸਾਫ਼ ਸਫਾਈ ਕਰਾਂਗੇ। ਇੱਕ ਤੇ ਬਾਰਿਸ਼ ਆ ਜਾਂਦੀ ਹੈ, ਜੇ ਬਾਰਿਸ਼ ਹਟਦੀ ਹੈ ਤਾਂ ਮੁੜ ਕੇ ਗਰਮੀ ਇੰਨੀ ਹੁੰਦੀ ਆ ਕਿ ਕੰਮ ਨਹੀਂ ਕੀਤਾ ਜਾਂਦਾ ਉੱਥੇ ਧੁੱਪੇ। ਤੇ ਆ ਵੀ ਬੂਟਾ ਜਿਹੜਾ, ਇਹ ਵੀ ਅਮਰੂਦਾਂ ਨਾਲ ਭਰ ਗਿਆ। ਇਹ ਲਾਲ ਅਮਰੂਦ ਨੇ ਸਾਡੇ, ਇਹਨਾਂ ਦਾ ਸਾਈਜ਼ ਬਿਲਕੁਲ ਅਜੇ ਨਿੱਕਾ ਨਿੱਕਾ ਦੇਖੋ। ਇਹਨੂੰ ਵੀ ਦੋ ਤਿੰਨ ਸਾਲਾਂ ਦਾ ਹੋ ਗਿਆ ਸੀ ਜਦੋਂ ਬੂਟਾ, ਇਹ ਸਾਡਾ ਮੁੱਲ ਦਾ ਬੂਟਾ ਹੈ। ਉਹ ਉਧਰ ਜਿੰਨੇ ਬੂਟੇ ਹੈਗੇ ਉਹ ਸਾਰੇ ਸਾਡੇ ਜਿਹੜੇ ਆ ਨੈਚੁਰਲ ਬੂਟੇ ਆ। ਤੇ ਫਲੀਆਂ ਵੀ ਮੇਰੇ ਮਗਰੋਂ ਮਗਰੋਂ ਸਾਰੀਆਂ ਪੱਕ ਗਈਆਂ। ਘਰੇ ਹੁੰਦੇ ਤੇ ਆਪਾਂ ਇਹਦਾ ਕੋਈ ਇਸਤੇਮਾਲ ਕਰਦੇ। ਇਹ ਦੇਖੋ, ਇੰਨਾ ਸਾਰਾ ਉੱਥੋਂ ਪੁੱਟ-ਪੁੱਟ ਕੇ ਕੱਢਿਆ ਮੈਂ, ਪੂਰਾ ਇੱਕ ਢੇਰ ਲੱਗਾ ਪਿਆ। ਹੁਣ ਜਦੋਂ ਸੁੱਕ ਜੂਗਾ ਫਿਰ ਪਰੇ ਖੜ ਕੇ ਇਹਨੂੰ ਅੱਗ ਲਾ ਦਾਂਗੇ। ਤੇ ਇੱਧਰ ਗਮਲੇ ਵੇਖੋ ਮੇਰੇ, ਕਿੰਨਾ ਬੁਰਾ ਹਾਲ ਹੋਇਆ ਸਾਰਾ, ਇਹ ਵੀ ਸੜ ਗਿਆ। ਇੰਨਾ ਵਧੀਆ ਮੇਰਾ ਬੂਟਾ ਸੀ ਨਾ ਇਹ ਵਾਲਾ ਵੀ। ਆਹ ਜਿਹੜਾ ਸੀਗਾ ਨਾ ਫੁੱਲਾਂ ਦਾ ਬੂਟਾ, ਚਾਰ ਸਾਲ ਹੋ ਗਏ ਸੀ ਇਸ ਗਮਲੇ 'ਚ ਲੱਗਾ। ਇਹ ਜਿਹੜਾ ਵਨ ਟਾਈਮ ਵਾਲਾ ਹੁੰਦਾ ਨਾ, ਉਹ ਸੀਗਾ। ਇੰਨਾ ਕਰਮ ਵਾਲਾ ਬੂਟਾ ਸੀ, ਉੱਤੋਂ ਉੱਤੋਂ ਸੁੱਕ ਜਾਂਦਾ ਸੀਗਾ ਤੇ ਜਦੋਂ ਇਹਦਾ ਸੀਜ਼ਨ ਆਉਂਦਾ ਸੀ ਥੱਲੇ ਆਪਣੇ ਆਪ ਹਰਿਆ ਹੋ ਜਾਂਦਾ ਸੀ। ਹੁਣ ਦੇਖੋ ਕਿਆ ਬਣ ਗਿਆ, ਸਾਰਾ ਆਪਣੇ ਆਪ ਹੀ ਸੁੱਕ ਗਿਆ। ਗਮਲੇ ਵੀ ਟੁੱਟ ਗਏ ਹਵਾ ਨਾ ਕੇ ਤੇ ਸਾਰਾ ਹੀ ਨੁਕਸਾਨ ਹੋ ਚੁੱਕਾ। ਇਸ ਬੂਟੇ ਦਾ ਮੈਨੂੰ ਬਹੁਤ ਗਮ ਆ। ਇਹ ਵਾਲਾ ਕੰਘੀ ਪੰਮ ਜਿਹੜਾ, ਇਹ ਵੀ ਸਾਰਾ ਸੁੱਕ ਚੁੱਕਾ। ਤੇ ਹੁਣ ਬਰਸਾਤਾਂ ਸ਼ੁਰੂ ਹੋ ਗਈਆਂ ਤੇ ਦੇਖੋ ਘਾਹ ਹੀ ਘਾਹ ਚਾਰੇ ਪਾਸੇ। ਇੱਧਰ ਵੀ ਸਾਰੀ ਸਾਫ਼ ਸਫਾਈ ਕਰਨ ਵਾਲੀ ਹੈ ਜੇ ਮੇਰੀ। ਇਹ ਘਰ ਦੇ ਨਾਲ ਨਾਲ ਇਹ ਵੀ ਸਾਫ਼ ਸਫਾਈ ਕਰਾਂਗੇ। ਉਧਰ ਨਾਲ ਨਾਲ ਮੈਂ ਸਾਰੀ ਸਾਫ਼ ਸਫਾਈ ਕੀਤੀ, ਉਹ ਤੇ ਸੋਹਣਾ ਲੱਗਣ ਲੱਗ ਪਿਆ। ਹੁਣ ਬਾਕੀ ਦਾ ਇੱਧਰ ਸਾਫ਼ ਸਫਾਈ ਕਰਾਂਗੇ ਹੌਲੀ ਹੌਲੀ। ਪਰ ਬੜਾ ਦੁੱਖ ਜਿਹਾ ਲੱਗਦਾ ਹੁਣ, ਐਂ ਗਮ ਲੱਗਦਾ ਵੀ ਜਾਂਦੇ ਹੀ ਨਾ, ਹਨਾ। ਤੇ ਪਰ ਬੱਚੇ ਉਦੋਂ ਜਿੱਦ ਕਰ ਰਹੇ ਸੀ ਕਿ ਮੰਮਾ ਚੱਲੀਏ ਚੱਲੀਏ, ਜਾ ਕੇ ਮੁੜ ਕੇ ਇੱਕ ਦਿਨ ਰਹੋ, ਦੋ ਦਿਨ ਰਹੋ, ਚਾਰ ਦਿਨ ਰਹੋ, ਬਸ ਇਦਾਂ ਹੀ ਵੱਧ ਜਾਂਦਾ। ਤੇ ਇਸ ਘਾਹ ਦੀ ਵੀ ਪੂਰੀ ਕਟਿੰਗ ਕੀਤੀ ਸੀਗੀ ਤੇ ਦੇਖੋ ਇਹਦੇ ਵਿੱਚ ਜਿਹੜਾ ਦੂਸਰਾ ਘਾਹ ਹੁੰਦਾ ਨਾ, ਅੰਗਰੇਜ਼ੀ ਘਾਹ, ਜਿਹੜਾ ਇਹਦੇ ਵਿੱਚ ਆਪਾਂ ਘਾਹ ਲਵਾਇਆ ਸੀਗਾ, ਉਹ ਤੇ ਥੱਲੇ ਦੇ ਥੱਲੇ ਵਿਚਾਰਾ ਰਹਿ ਗਿਆ, ਮੈਨੂੰ ਲੱਗਦਾ ਬਹੁਤ ਘੱਟ ਦਿਸਣ ਦਿਆ। ਤੇ ਜਿਹੜਾ ਬਰਸਾਤ ਨਾ ਹੋਇਆ ਇਹ ਤਿੜਾਂ ਵਾਲਾ ਘਾਹ, ਇਹ ਦੇਖੋ ਇਹਦੇ ਥੱਲੇ ਉਹ ਤਾਂ ਸੁੱਕ ਹੀ ਚੁੱਕਾ ਘਾਹ ਤੇ ਇਹ ਇੰਨਾ ਜ਼ਿਆਦਾ ਹੋਇਆ, ਇਹਦੀ ਸਫਾਈ ਤੇ ਵੀ ਬਹੁਤ ਟਾਈਮ ਲੱਗਣਾ। ਤੇ ਉਧਰ ਕੜੀ ਪੱਤਾ ਤੇ ਵੇਲ, ਕਿਆ ਹਾਲ ਬਣੇ ਪਏ ਸਾਡੇ ਗਾਰਡਨ ਦੇ। ਪੇਕਿਆਂ ਦੇ ਗਾਰਡਨ ਹਰੇ ਕਰਦੀ ਕਰਦੀ ਤੇ ਆਪ ਤੇ ਸੁਕਾ ਕੇ ਬਹਿ ਗਈ। ਸੁਕਾ ਕੇ ਨਹੀਂ ਕਹਿ ਸਕਦੇ, ਇਹ ਹਰਿਆ ਭਰਿਆ ਵੀ ਆ, ਉਹ ਬੂਟੇ ਜਿਹੜੇ ਪੌਦੇ ਹੀ ਆ ਗਮਲਿਆਂ ਵਾਲੇ, ਉਹ ਜ਼ਿਆਦਾ ਸੁੱਕ ਗਏ ਸੀਗੇ। ਤੇ ਇਹ ਤੇ ਹੁਣ ਬਾਰਿਸ਼ ਹੋਣ ਕਰਕੇ ਇੰਨਾ ਕੁ ਜ਼ਿਆਦਾ ਘਾਹ ਵਾ। ਤੇ ਇਹਦੀ ਹੁਣ ਕਰਾਂਗੇ ਜੀ ਆਪਾਂ ਸਾਫ਼ ਸਫਾਈ, ਕਿਉਂਕਿ ਕੱਲਿਆਂ ਨੂੰ ਕਰਨਾ ਪੈਣਾ ਵਾ। ਉਹ ਹੁਣ ਹੌਲੀ ਹੌਲੀ ਦੋ ਦਿਨ ਲੱਗ ਕੇ ਉਹ ਜਿਹੜਾ ਹੋਇਆ ਸੀਗਾ, ਹੁਣ ਬੱਚੇ ਦੋ ਕੁ ਦਿਨ ਘਰੇ ਹੈਗੇ ਅਜੇ, ਨਾਲ ਲੱਗ ਕੇ ਉਧਰਲਾ ਵੀ ਗਾਰਡਨ ਕਰਨਗੇ ਸਾਫ਼ ਤੇ ਫੇਰ ਦੇਖਦੇ ਆ ਕੀ ਬਣਦਾ। ਦੁਬਾਰਾ ਤਾਂ ਇਹ ਕੰਨਾਂ ਨੂੰ ਹੱਥ ਲਾਉਂਦੀ ਆ ਕਿ ਹੁਣ ਨਹੀਂ ਜਾਣਾ ਕਿਤੇ, ਜੇ ਜਾਣਾ ਵੀ ਆ ਤੇ ਛੇਤੀ ਵਾਪਸ ਆ ਜਾਣਾ, ਕਿਉਂਕਿ ਜਿਹੜਾ ਘਰ ਦਾ ਬੁਰਾ ਹਾਲ ਹੋ ਜਾਂਦਾ ਘਰ ਦੇ ਵਿੱਚ, ਜਿਵੇਂ ਕਹਿੰਦੇ ਹੁੰਦੇ ਹੱਥ ਵੱਜਦਾ ਹੀ ਰਵੇ, ਇਸੇ ਤਰ੍ਹਾਂ ਗਾਰਡਨ ਦੇ ਵਿੱਚ ਵੀ ਆ ਵੀ ਰੋਜ਼ ਦਾ ਰੋਜ਼ ਹੱਥ ਵੱਜਦਾ ਰਵੇ ਤੇ ਫੇਰ ਹੀ ਵਧੀਆ ਲੱਗਦਾ। ਸੋ ਇਹ ਨਿੱਕਾ ਜਿਹਾ ਵਲੌਗ ਬਣਾ ਕੇ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਸਾਨੂੰ ਕਿੱਡੀ ਵੱਡੀ ਸਜ਼ਾ ਮਿਲ ਗਈ ਆ ਪੇਕੇ ਜਾਣ ਦੀ। ਜੇ ਵੀਡੀਓ ਚੰਗੀ ਲੱਗੀ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਹੁਣ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।